ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਨੂੰ ਲੈ ਕੇ ਜੋ ਆ ਨਤੀਜੇ ਜਿਹੜੇ ਸਾਹਮਣੇ ਆਏ ਨੇ, ਜਿਸ ਦੇ ਵਿੱਚ ਗੁਰਜੀਤ ਸਿੰਘ ਔਜਲਾ ਹੋਣਾ ਦੀ ਭਾਰੀ ਜਿੱਤ ਜੋ ਆ ਵੇਖਣ ਨੂੰ ਮਿਲੀ ਆ, ਕਿਉਂਕਿ ਤਿੰਨ ਵਾਰ ਜੋ ਹੈਟ੍ਰਿਕ ਦਾ ਦਾਅਵਾ ਜਿਹੜਾ ਕੀਤਾ ਗਿਆ ਸੀਗਾ ਕਾਂਗਰਸੀ ਲੀਡਰਸ ਵੱਲੋਂ, ਤਾਂ ਉਹ ਪੂਰਾ ਹੁੰਦਾ ਹੈ ਦਿਖਾਈ ਦੇ ਰਿਹਾ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ, ਤੁਸੀਂ ਵੇਖ ਸਕਦੇ ਹੋ ਕਿ ਭਾਰਾ ਇਕੱਠ ਅੱਜ ਕਿਤੇ ਨਾ ਕਿਤੇ ਗੁਰਜੀਤ ਸਿੰਘ ਔਜਲਾ ਹੋਣਾ ਦੇ ਘਰ ਦੇ ਵਿੱਚ ਤੇ ਨਾਲ ਉਹਨਾਂ ਦੇ ਦਫ਼ਤਰ ਦੇ ਵਿੱਚ ਵੇਖਣ ਨੂੰ ਮਿਲ ਰਿਹਾ। ਤੇ ਇੱਥੇ ਜੋ ਡਾਕਟਰ ਰਾਜ ਕੁਮਾਰ ਵੇਰਕਾ ਵੀ ਹੈਗੇ ਨੇ, ਉਹ ਵੀ ਮੌਜੂਦ ਹੈਗੇ ਨੇ, ਉਹਨਾਂ ਦੇ ਨਾਲ ਵੀ ਆਪਾਂ ਗੱਲ ਕਰਦੇ ਹਾਂ। ਤਾਂ ਇੱਕ ਗੁਰਜੀਤ ਸਿੰਘ ਔਜਲਾ ਉਹਨਾਂ ਦੇ ਘਰ ਦੇ ਵਿੱਚ ਜੋ ਵੇਰਕਾ ਸਾਹਿਬ ਵੀ ਪਹੁੰਚੇ ਨੇ। ਤਾਂ ਵੇਰਕਾ ਸਾਹਿਬ, ਕਿਵੇਂ ਵੇਖਦੇ ਹੋ? ਕਾਫੀ ਵੱਡੀ ਚੁਣੌਤੀ ਸੀ ਇਸ ਵਾਰ, ਕਿਉਂਕਿ ਜਿਹੜੇ ਵਿਰੋਧੀ ਸੀਗੇ ਉਹ ਵੀ ਬੜੀਆਂ ਵੱਡੀਆਂ ਗੱਲਾਂ ਕਰ ਰਹੇ ਸੀਗੇ ਕਿ ਅਸੀਂ ਜਿੱਤਾਂਗੇ, ਜੋ ਨਾਲੇ ਨੂੰ ਲੈ ਕੇ ਵੱਡੀਆਂ ਗੱਲਾਂ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਵੱਲੋਂ ਗੱਲਾਂ ਉਠਾਈਆਂ ਜਾ ਰਹੀਆਂ ਸੀਗੀਆਂ। ਤੁਸੀਂ ਹੁਣ ਕਿਵੇਂ ਵੇਖਦੇ ਹੋ, ਤੀਹ ਹਜ਼ਾਰ ਤੋਂ ਵੀ ਉੱਤਲੀ ਲੀਡ ਜਿਹੜੀ ਆ ਮਿਲੀ ਆ?
ਬਈ ਮੈਂ ਮਹਿਸੂਸ ਕਰਦਾ ਹਾਂ ਕਿ ਇਹ ਗੁਰਜੀਤ ਔਜਲੇ ਦੀ ਜਿੱਤ ਨਹੀਂ ਬਲਕਿ ਕਾਂਗਰਸ ਦੀ ਇੱਕ ਇੱਕ ਵਰਕਰ ਦੀ ਜਿੱਤ ਹੈ, amritsar ਦੇ ਹਰ ਨਾਗਰਿਕ ਦੀ ਜਿੱਤ ਹੈ। ਔਰ Gurjeet Aujla ਤੀਸਰੀ ਦਫਾ ਇਹ ਮੈਂਬਰ ਪਾਰਲੀਮੈਂਟ ਚੁਣੇ ਗਏ ਆ। ਅਸੀਂ ਲੋਕਾਂ ਦਾ ਧੰਨਵਾਦ ਕਰਦੇ ਹਾਂ, ਲੋਕਾਂ ਨੂੰ ਮੁਬਾਰਕਬਾਦ ਦਿੰਦੇ ਹਾਂ। ਪੂਰੇ ਦੇਸ਼ ਦੇ ਵਿੱਚ ਰਾਹੁਲ ਗਾਂਧੀ ਦੀ ਆਂਧੀ ਚੱਲੀ ਹੈ, ਰਾਹੁਲ ਗਾਂਧੀ ਦੀ ਹਵਾ ਚੱਲੀ ਹੈ ਔਰ ਮੋਦੀ ਦੀ ਹਵਾ ਨਿਕਲ ਗਈ, ਜੋਗੀ ਦੀ ਹਵਾ ਨਿਕਲ ਗਈ, ਇਹ ਟੈਂ ਟੈਂ ਫਿਸ਼ ਹੋ ਗਏ ਔਰ ਦੁਬਾਰਾ ਤੋਂ ਹੁਣ ਰਾਹੁਲ ਗਾਂਧੀ ਜਿੰਦਾਬਾਦ ਹੈ।
ਅਕਸਰ ਬੀਜੇਪੀ ਕਹਿੰਦੀ ਸੀ ਇਸ ਵਾਰ ਚਾਰ ਸੌ ਪਾਰ, ਹੁਣ ਕੀ ਕਹੋਗੇ?
ਉਹ ਯਾਰ ਮੈਂ ਤੈਨੂੰ ਕਿਹਾ ਸੀ ਨਾਰਾ ਚਾਰ ਸੌ ਪਾਰ ਦਾ ਤੇ ਉਮੀਦਵਾਰ ਉਧਾਰ ਦਾ, ਤੇ ਉਹਨਾਂ ਨੇ ਕੀ ਜਿੱਤਣਾ ਸੀ?
ਤੀਸਰੀ ਵਾਰ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਜੋ ਗੁਰਜੀਤ ਸਿੰਘ ਔਜਲਾ ਹੋਣਾ ਨੂੰ ਮਿਲਣ ਵਾਸਤੇ ਡਾਕਟਰ ਰਾਜ ਕੁਮਾਰ ਵੇਰਕਾ ਵੀ ਪਹੁੰਚੇ ਹੋਏ ਨੇ, ਤਾਂ ਗੁਰਜੀਤ ਸਿੰਘ ਔਜਲਾ ਵੀ ਇੱਥੇ ਮੌਜੂਦ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਚਾਰ ਚੁਫੇਰੇ ਕਿੰਨਾ ਵੱਡਾ ਇਕੱਠ ਇਸ ਵਕਤ ਉਹਨਾਂ ਦੇ ਦਫ਼ਤਰ ਵਿਖੇ ਪਹੁੰਚਿਆ ਹੋਇਆ। ਤਾਂ ਡਾਕਟਰ ਰਾਜ ਕੁਮਾਰ ਵੇਰਕਾ ਜੀ ਇੱਥੇ ਪਹੁੰਚੇ ਨੇ, ਤਾਂ ਕਿਤੇ ਨਾ ਕਿਤੇ ਭਾਰੀ ਇਕੱਠ ਅੱਜ ਜ਼ਰੂਰ ਵੇਖਣ ਨੂੰ ਮਿਲ ਰਿਹਾ। ਤਾਂ ਖੁਸ਼ੀ ਦੀ ਲਹਿਰ ਵੀ ਹੈਗੀ ਆ ਕਿ ਗੁਰਜੀਤ ਸਿੰਘ ਔਜਲਾ ਹੋਣਾ ਦੀ ਜਿੱਤ ਨੂੰ ਲੈ ਕੇ। ਤਾਂ ਜਿੱਥੇ ਵਿਰੋਧੀਆਂ ਵੱਲੋਂ ਵੱਡੀਆਂ ਗੱਲਾਂ ਕੀਤੀਆਂ ਗਈਆਂ ਸਨ ਹਰ ਵਾਰ, ਤਾਂ ਉੱਥੇ ਹੀ ਹੁਣ ਕਿਤੇ ਨਾ ਕਿਤੇ ਜੋ ਗੁਰਜੀਤ ਸਿੰਘ ਔਜਲਾ ਹੋਣਾ ਦੀ ਜਿੱਤ ਨੂੰ ਲੈ ਕੇ ਇੱਥੇ ਭਾਰੀ ਇਕੱਠ, ਹੈਟ੍ਰਿਕ ਜਿਹਨੂੰ ਕਹਿ ਸਕਦੇ ਹਾਂ, ਹੈਟ੍ਰਿਕ ਇਸ ਵਾਰ ਹੋ ਚੁੱਕੀ ਹੈ। ਤਾਂ ਉੱਥੇ ਹੀ ਵਰਕਰ ਜਿਹੜੇ ਹੈਗੇ ਨੇ, ਵਰਕਰਸ ਬਹੁਤ ਵੱਡਾ ਖੋਇਆ, ਤੁਸੀਂ ਵੇਖ ਸਕਦੇ ਹੋ ਲੱਡੂ ਲੱਡੂ ਖਿਲਾਉਂਦੇ ਦਿਖਾਈ ਦੇ ਰਹੇ ਨੇ ਦਿਨੇਸ਼ ਬਸੀ। ਤਾਂ ਉੱਥੇ ਹੀ ਜਿਹੜੇ ਹੋਰ ਵੀ ਵਰਕਰ ਨੇ ਉਹਨਾਂ ਨਾਲ ਵੀ ਆਪਾਂ ਗੱਲ ਕਰ ਰਹੇ ਨੇ। ਤਾਂ ਕਿਵੇਂ ਵੇਖਦੇ ਹੋ, ਇਸ ਵਾਰ ਕਾਫੀ ਵੱਡੀ ਜਿੱਤ ਜਿਹੜੀ ਹੈ ਇਸ ਵਾਰ ਦਿਖਾਈ ਦਿੱਤੀ ਹੈ?
ਬਿਲਕੁਲ ਜੀ, ਜੋ amritsar ਹੋਲਕਾ ਲੋਕ ਸਭਾ ਦੇ ਪੂਰੇ ਹਲਕੇ ਨੇ ਇੱਕ ਉਮੀਦਵਾਰ ਜੋ ਤੀਜੀ ਵਾਰ ਐਮਪੀ ਜਿਤਾਇਆ ਹੈ ਗੁਰਜੀਤ ਸਿੰਘ ਔਜਲਾ ਜੀ ਨੂੰ, ਇੱਕ ਭਾਰੀ ਬਹੁਮਤ ਦੇ ਨਾਲ, ਇੱਕ ਫੇਰ ਸੰਘਰਸ਼ ਕਰਕੇ ਪਾਰਟੀ ਲੈਵਲ ਤੋਂ ਲੈ ਕੇ ਲੋਕਾਂ ਦੇ ਵਿੱਚ ਸੰਘਰਸ਼ ਕਰਕੇ ਜੋ ਉਹਨਾਂ ਨੂੰ ਵੋਟਾਂ ਪਈਆਂ, ਜੋ ਉਹਨਾਂ ਨੂੰ ਪਿਆਰ ਮਿਲਿਆ ਏ ਔਰ ਬਹੁਤ ਹੀ ਬੇਖੂਬੀ, ਬਹੁਤ ਖੂਬਸੂਰਤ ਹੈ ਪਿਆਰ। ਇਹ ਨਿਰਪੱਖ ਇਲੈਕਸ਼ਨ ਰਹੀ ਆ ਜਿਹਦੇ ਵਿੱਚ ਕੋਈ ਵੀ ਧਰਮ ਜਾਂ ਕੋਈ ਕੋਈ ਵੀ ਚੀਜ਼ ਦਾ ਦੁਰਵਰਤੋਂ ਨਹੀਂ ਹੋਈ, ਕੋਈ ਇਹਨਾਂ ਨੇ ਕੰਟਰੋਵਰਸ਼ੀਅਲ ਸਟੇਟਮੈਂਟ ਨਹੀਂ ਹੋਈ, ਕੋਈ ਕੁਛ ਨਹੀਂ, ਬਿਲਕੁਲ ਇੱਕ ਸਾਫ਼ ਸਾਫ਼ ਸੁਥਰੀ ਸ਼ਖਸੀਅਤ ਦੀ ਇਲੈਕਸ਼ਨ ਹੋਈ ਹੈ ਜੋ ਇਹਨਾਂ ਨੇ ਲੜੀ ਹੈ ਔਰ ਬਹੁਤ ਹੀ ਖੂਬਸੂਰਤੀ ਨਾਲ ਇਲੈਕਸ਼ਨ ਲੜੀ ਗਈ ਹੈ ਔਰ ਇਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ। ਔਰ ਮੈਂ ਸਾਰੇ ਲੋਕ ਸਭਾ ਹਲਕੇ ਦੇ ਵੋਟਰਸ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਕਿ ਜੋ ਉਹਨਾਂ ਨੇ ਇੱਕ ਸਾਫ਼ ਪਾਕ ਸ਼ਖਸੀਅਤ ਨੂੰ ਫੇਰ ਤੀਜੀ ਵਾਰ ਐਮਪੀ ਦੇ ਰੂਪ ਦੇ ਵਿੱਚ ਜਿਤਾਇਆ ਏ, ਤੇ ਅਸੀਂ ਇਹਨਾਂ ਨਾਲ ਅਸੀਂ ਆਸ ਕਰਦੇ ਹਾਂ ਕਿ ਦੁਬਾਰਾ amritsar ਲਈ ਫੇਰ ਤੋਹਫੇ ਲਿਆਉਣਗੇ ਸੈਂਟਰ ਤੋਂ। ਤੇ ਇੱਕ ਇੱਕ ਜੋ ਵੀ ਤੁਸੀਂ ਦੇਖ ਰਹੇ ਹੋ ਕਿੰਨਾ ਇਕੱਠ ਇੱਥੇ ਹੋ ਰਿਹਾ ਏ, ਤੇ ਜੋ ਪੰਤਾਲੀ ਪੰਜਾਹ ਹਜ਼ਾਰ ਦੀ ਲੀਡ ਇਹਨਾਂ ਨੇ ਉੱਤੇ ਖਿੱਚ ਲਈ ਆ, ਤੇ ਉਹ ਸਾਰੀ ਲੀਡ ਇੱਕ ਕੱਲਾ ਕੱਲਾ ਵਰਕਰ ਤੁਸੀਂ ਇਹਨਾਂ ਨੇ ਪੂਰਾ ਪੰਤਾਲੀ ਡਿਗਰੀ ਦੇ ਵਿੱਚ ਜੋ ਇਹਨਾਂ ਨੇ ਮਿਹਨਤ ਕੀਤੀ ਹੈ, ਉਹ ਸਾਰਿਆਂ ਦਾ ਫਲ ਤੁਹਾਡੇ ਸਾਰਿਆਂ ਸਾਹਮਣੇ ਹੈ।
ਸ਼ਹਿਰ ਦੇ ਵਿੱਚੋਂ ਬਿਲਕੁਲ ਵੀ ਅਨੁਮਾਨ ਨਹੀਂ ਸੀ ਲਗਾਇਆ ਜਾ ਰਿਹਾ ਕਿ ਸ਼ਹਿਰ ਦੇ ਵਿੱਚੋਂ ਵੀ ਇੰਨੀ ਲੀਡ ਮਿਲ ਸਕਦੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਜਿਹੜੇ ਬਾਕੀ ਵੀ ਪਾਰਟੀ ਮੈਂਬਰ ਹੈਗੇ ਨੇ, ਪਾਰਟੀ ਦੇ ਕੈਂਡੀਡੇਟਸ ਹੈਗੇ ਨੇ, ਉਹਨਾਂ ਵੱਲੋਂ ਮਿਹਨਤ ਕੀਤੀ ਗਈ ਸੀਗੀ, ਤਾਂ ਇਹ ਚੀਜ਼ ਜ਼ਰੂਰ ਵੇਖਣ ਨੂੰ ਮਿਲ ਰਹੀ ਸੀ ਕਿ ਦਿਹਾਤੀ ਚੋਂ ਲੀਡ ਮਿਲ ਸਕਦੀ, ਪਰ ਸ਼ਹਿਰ ਦੇ ਵਿੱਚੋਂ ਬਹੁਤ ਘੱਟ ਅਨੁਮਾਨ ਲਗਾਇਆ ਜਾ ਰਿਹਾ ਸੀ ਕਿ ਇਸ ਵਾਰ ਲੀਡ ਮਿਲੇਗੀ।
ਨਹੀਂ, ਸ਼ਹਿਰ ਦੇ ਵਿੱਚ ਵੀ, ਸ਼ਹਿਰ ਦੇ ਕੁਝ ਕਨਸਟੀਟੂਐਂਸੀਆਂ ਦੇ ਵਿੱਚ ਜ਼ਰੂਰ ਇੱਕ ਰਿਲੀਜੀਅਸ ਪੁਆਇੰਟ ਆਫ View ਦੇ ਨਾਲ ਆਪਾਂ ਕਹਿ ਸਕਦੇ ਹਾਂ ਇੱਕ ਮੰਦਰ ਦੇ ਇੱਕ ਕੋਈ ਚੀਜ਼ ਦਾ ਕੀਤਾ ਉਹਨਾਂ ਨੇ, ਪਰ ਉਹ ਪ੍ਰਚਾਰ ਲੋਕਾਂ ਦੇ ਦਿਲਾਂ ਤੇ ਤੱਕ ਨਹੀਂ ਪਹੁੰਚਿਆ। ਪ੍ਰਚਾਰ ਜਿਹੜਾ ਸਾਫ ਸੁਥਰੀ ਸਾਫ ਸੁਥਰੀ ਸ਼ਖਸੀਅਤ ਦਾ, ਸਾਫ ਸੁਥਰੀ ਇਲੈਕਸ਼ਨ ਦਾ, ਇੱਕ ਬਿਲਕੁਲ ਪਾਕ ਸਾਫ ਇਲੈਕਸ਼ਨ, ਕੋਈ ਇੱਥੇ ਕੁਝ ਵੰਡਿਆ ਨਹੀਂ ਗਿਆ, ਕੋਈ ਕੁਝ ਨਹੀਂ ਹੈ। ਔਰ ਜੋ ਵੀ ਜਿਨ੍ਹਾਂ ਨੇ ਹੱਥਕੰਡੇ ਅਪਣਾਏ ਇਹਨਾਂ ਨੂੰ ਦਾਗੀ ਕਰਨ ਦੇ, ਕੋਈ ਵੀ ਇਹਨਾਂ ਦੇ ਇਲਜ਼ਾਮ ਲਾਏ, ਉਹ ਸਾਰੇ ਪਾਕ ਸਾਫ ਲੋਕਾਂ ਨੇ ਵੋਟ ਪਾ ਕੇ ਜਿਤਾ ਕੇ ਇਹਨਾਂ ਨੂੰ ਕੀਤਾ ਜੀ। ਔਰ ਇਹ ਜਿਹੜਾ ਸੁਨੇਹਾ ਹੁਣ ਇਹਨਾਂ ਨੇ ਲੱਗਾ ਏ, ਔਰ ਇਹ ਕਾਂਗਰਸ ਪਾਰਟੀ ਦੀ ਮਜ਼ਬੂਤੀ ਫੇਰ ਦੁਬਾਰਾ ਉੱਭਰ ਕੇ ਆਈ ਹੈ ਪੰਜਾਬ ਦੇ।
ਪੰਜਾਬ ਦੇ ਵਿੱਚ ਸੱਤ ਸੀਟਾਂ ਜਿਹੜੀਆਂ ਕਿਤੇ ਨਾ ਕਿਤੇ ਜੋ ਅਨੁਮਾਨ ਲਗਾਇਆ ਜਾ ਰਿਹਾ ਸੀਗਾ ਸੱਤ ਤੋਂ ਅੱਠ ਸੀਟਾਂ ਦਾ, ਪੰਜਾਬ 'ਚ ਸੱਤ ਸੀਟਾਂ, ਤੇ ਜੇਕਰ ਕੇਂਦਰ ਦੀ ਗੱਲ ਕਰ ਲਈਏ, ਕੇਂਦਰ ਦੇ ਵਿੱਚ ਵੀ ਕਾਫੀ ਵੱਡੀ ਜਿੱਤ ਜੋ ਕਹਿ ਸਕਦੇ ਇਸ ਵਾਰ ਮਿਲੀ ਹੈ।
ਸਵਾ ਦੋ ਸੌ ਕੇਂਦਰ ਦੀ ਸ਼ਾਇਦ ਐਨਡੀਏ ਗੱਠਜੋੜ ਨੂੰ ਮਿਲੀ ਹੈ ਔਰ ਪੰਜਾਬ ਦੇ ਵਿੱਚ ਵੀ ਸੱਤ ਸੀਟਾਂ ਔਰ ਵੱਡੇ ਚਿਹਰੇ ਸਾਰਿਆਂ ਨੂੰ ਮਿਲੀ ਹੈ। ਔਰ ਇਹ ਖੁਸ਼ੀ ਦੀ ਲਹਿਰ ਹੈ ਦੁਬਾਰਾ ਕਾਂਗਰਸ ਲਈ, ਪੰਜਾਬ ਦੇ ਇੱਕ ਦੁਬਾਰਾ ਉੱਭਰਨ ਦੀ ਲਹਿਰ ਹੈ ਔਰ ਪੰਜਾਬ ਦੇ ਵਿੱਚ ਸਾਰਿਆਂ ਨੂੰ ਇੱਕ ਉਤਸ਼ਾਹ ਹੈ ਕਿ ਕਾਂਗਰਸ ਦੁਬਾਰਾ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਦੇ ਵਿੱਚ, ਕਾਉਂਸਲਰ ਦੀ ਇਲੈਕਸ਼ਨ ਦੇ ਵਿੱਚ ਉੱਭਰ ਕੇ ਆਏਗੀ। ਔਰ ਉਹਨਾਂ ਦਾ ਜੋ ਸ਼ੜਯੰਤਰ ਪੰਜਾਬ ਦੇ ਖਿਲਾਫ ਸੀ ਉਹ ਹਲੇ ਤੱਕ ਸਾਬਤ ਨਹੀਂ ਹੋਇਆ, ਬਲਕਿ ਲੋਕਾਂ ਨੇ, ਵੋਟਰਾਂ ਨੇ ਇੱਕ ਇੱਕ ਉਹਨਾਂ ਨੂੰ ਕਰਾਰਾ ਜਵਾਬ ਦਿੱਤਾ, ਵਿਰੋਧੀਆਂ ਨੂੰ, ਸੈਂਟਰ ਦੇ ਵਿਰੋਧੀਆਂ ਨੂੰ, ਸਰਕਾਰ, ਮੌਜੂਦਾ ਸਰਕਾਰ ਦੇ ਵਿਰੋਧੀਆਂ ਨੂੰ। ਔਰ ਬਹੁਤ ਹੀ ਭਾਰੀ ਜਿੱਤ ਜੋ ਔਜਲਾ ਜੀ ਨੂੰ ਮਿਲੀ ਆ ਔਰ ਅਸੀਂ ਸਾਰੇ ਵੋਟਰਾਂ ਦਾ ਧੰਨਵਾਦ ਕਰਦੇ ਹਾਂ।
ਜੀ ਬਿਲਕੁਲ, ਜਿਵੇਂ ਤੁਸੀਂ ਵੇਖਿਆ ਕਿ ਹਰ ਇੱਕ ਦੇ ਮਨ ਦੇ ਵਿੱਚ ਖੁਸ਼ੀ ਦੀ ਲਹਿਰ ਵੇਖਣ ਨੂੰ ਮਿਲ ਰਹੀ ਆ, ਤਾਂ ਉੱਥੇ ਹੀ ਜੋ ਸੁੱਖ ਔਜਲਾ ਇੱਥੇ ਵੀ ਆਏ ਹੋਏ ਨੇ, ਗੁਰਜੀਤ ਸਿੰਘ ਔਜਲਾ ਦੇ ਜੋ ਬ੍ਰਦਰ ਨੇ, ਤਾਂ ਉਹਨਾਂ ਦੇ ਨਾਲ ਵੀ ਆਪਾਂ ਜ਼ਰੂਰ ਗੱਲ ਕਰਦੇ ਹਾਂ ਕਿ ਉਹਨਾਂ ਦਾ ਅੱਜ ਦੀ ਇਸ ਜਿੱਤ ਨੂੰ ਲੈ ਕੇ ਕੀ ਕਹਿਣਾ, ਕਿਉਂਕਿ ਹੈਟ੍ਰਿਕ ਇਸ ਵਾਰ ਹੋ ਚੁੱਕੀ ਹੈ ਗੁਰਜੀਤ ਸਿੰਘ ਔਜਲਾ ਹੋਣਾ ਦੀ, ਤੇ ਉਸ ਦੇ ਨਾਲ ਨਾਲ ਜਿਹੜੀ ਪੰਜਾਬ ਦੇ ਵਿੱਚ ਅਹਿਮ ਵੱਡੀਆਂ ਸੀਟਾਂ ਵੀ ਜਿਹੜੀਆਂ ਹੋਰ ਵੀ ਮਿਲੀਆਂ ਨੇ, ਤਾਂ ਕਿਤੇ ਨਾ ਕਿਤੇ ਕਾਂਗਰਸ ਦਾ ਜਿਹੜਾ ਜੋ ਪੰਜਾਬ ਦੇ ਵਿੱਚ ਮਜ਼ਬੂਤੀ ਜ਼ਰੂਰ ਵੇਖਣ ਨੂੰ ਮਿਲ ਰਹੀ ਆ। ਤਾਂ ਜ਼ਰੂਰ ਤੁਸੀਂ ਵੇਖ ਸਕਦੇ ਹੋ ਕਿ ਹਰ ਪਾਸੇ ਕਿਤੇ ਨਾ ਕਿਤੇ ਖੁਸ਼ੀ ਦੀ ਲਹਿਰ ਹੈ। ਜਿਹੜੇ ਜਿਹੜੇ ਵੀ ਵਰਕਰ ਨੇ, ਜਿਹੜੇ ਵੀ ਸਾਥੀ ਸਾਹਿਬਾਨ ਇੱਥੇ ਜਿੰਨੇ ਵੀ ਪਹੁੰਚੇ ਹੋਏ ਨੇ, ਤਾਂ ਉਹ ਵੀ ਪਹੁੰਚੇ ਨੇ। ਤਾਂ ਗੁਰਜੀਤ ਸਿੰਘ ਔਜਲਾ ਉਹਨਾਂ ਦੇ ਬ੍ਰਦਰ ਜੋ ਸਾਡੇ ਨਾਲ ਮੌਜੂਦ ਨੇ, ਤਾਂ ਕਿਵੇਂ ਵੇਖਦੇ ਹੋ ਜੀ ਅੱਜ ਇੱਕ ਵੱਡੀ ਜੋ ਕਹਿ ਸਕਦੇ ਹਾਂ, ਕਿਉਂਕਿ ਹੈਟ੍ਰਿਕ ਜਿਹੜੀ ਇਸ ਵਾਰ ਹੋਈ ਹੈ?
ਅਸੀਂ ਦੋ ਸਰਕਾਰਾਂ ਨਾਲ ਲੜਾਈ ਲੜੀ ਆ। ਸਟੇਟ 'ਚ ਅਸੀਂ ਆਮ ਆਦਮੀ ਪਾਰਟੀ ਸਰਕਾਰ ਦਾ ਮੰਤਰੀ ਹੀ ਐਂਡ ਜਿਹੜਾ ਸੈਂਟਰ ਸਰਕਾਰ ਉਹਨਾਂ ਨੇ ਆਲਰੇਡੀ ਮੰਤਰੀ ਬਣਾ ਕੇ ਬੰਦਾ ਅੱਗੇ ਡਾਇਆ ਵੀ ਇਹਨੂੰ ਮੰਤਰੀ ਬਣਾਵਾਂਗੇ, ਐਂਡ ਲੋਕਾਂ ਦੇ ਪਿਆਰ ਨਾਲ, ਸਹਿਯੋਗ ਨਾਲ ਅਸੀਂ ਉਹਨਾਂ ਨੂੰ ਸ਼ਿਕਸ਼ਤ ਦਿੱਤੀ ਆ। ਮੈਂ ਧੰਨਵਾਦ ਕਰਨਾ ਚਾਹੁੰਦਾ ਅੰਮ੍ਰਿਤਸਰ ਵਾਸੀਆਂ ਦਾ, ਆਪਣੇ ਸਾਥੀਆਂ ਦਾ, ਆਪਣੇ ਵਰਕਰ ਸਾਹਿਬਾਨਾਂ ਦਾ, ਲੀਡਰ ਸਾਹਿਬਾਨਾਂ ਦਾ, ਜਿਨ੍ਹਾਂ ਨੇ ਸਾਥ ਦਿੱਤਾ ਤੇ ਅੱਜ ਆਪਾਂ ਬਹੁਤ ਵੱਡੀ ਦੋ ਸਰਕਾਰਾਂ ਨੂੰ ਹਰਾਇਆ।
ਕਿਉਂਕਿ ਵਿਰੋਧੀ ਕਈ ਵਾਰ ਬੜੀ ਵੱਡੀਆਂ ਗੱਲਾਂ ਕਰ ਰਹੇ ਸੀਗੇ, ਉਹਨਾਂ ਦੇ ਕਿੰਨੇ ਕੁ ਵੱਡੀ ਜੋ ਚਪੇੜ ਜੋ ਇਸ ਵਾਰ ਪਈ ਹੈ?
ਦੇਖੋ, ਅਸਲ 'ਚ ਕੀ ਨਾ, ਸਾਡਾ ਜਿਹੜਾ ਕੰਪੇਨ ਹੈ ਜਾਂ ਸਾਡਾ ਸਾਡਾ ਮੁੱਦਾ ਹੈਗਾ ਕੰਸਟਰਕਟਿਵ, ਜਿਹੜਾ ਮਤਲਬ ਲੋਕਾਂ ਦੇ ਕੰਮਾਂ ਦੇ ਆਧਾਰਿਤ, ਮੁੱਦਿਆਂ ਦੇ ਆਧਾਰਿਤ, ਪਰ ਉਹਨਾਂ ਦੇ ਮੁੱਦੇ ਹੈ ਹੀ ਨਹੀਂ ਸੀ। ਉਹਨਾਂ ਦੇ ਮੁੱਦੇ ਹੈਗੇ ਭੜਕਾਊ, ਕਿਸੇ ਨੂੰ ਮਿਸਗਾਈਡ ਕਰ ਦੋ, ਕਿਸੇ ਨੂੰ ਗਲਤ ਇਨਫੋਰਮੇਸ਼ਨ ਦੇ ਦਿਓ। ਬਟ ਅਸੀਂ ਖੁਸ਼ ਹਾਂ, ਅਸੀਂ ਆਪਣੇ ਕੰਸਟਰਕਟਿਵ ਮੁੱਦਿਆਂ ਤੇ ਲੜਾਈ ਲੜੀ ਤੇ ਅਸੀਂ ਜਿੱਤੇ ਹਾਂ। ਧੰਨਵਾਦ।
ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਕਿ ਕਾਫੀ ਵੱਡੇ ਪੱਧਰ ਦੇ ਉੱਤੇ ਜੋ ਕਾਂਗਰਸ ਪਾਰਟੀ ਦੇ ਜੋ ਇੱਥੇ ਜੋ ਗੁਰਜੀਤ ਸਿੰਘ ਔਜਲਾ ਹੋਣਾ ਦੇ ਇੱਥੇ ਆਫਿਸ ਦੇ ਵਿੱਚ ਅੱਜ ਜਿਹੜੇ ਸਾਥੀ ਪਹੁੰਚੇ ਹੋਏ ਨੇ, ਤਾਂ ਉਹਨਾਂ ਵੱਲੋਂ ਇੱਥੇ ਪਹੁੰਚ ਕੇ ਜਿਹੜਾ ਜਿੱਤ ਦਾ ਦਾਅਵਾ ਵੀ ਕੀਤਾ ਗਿਆ, ਨਾਲ ਦੀ ਨਾਲ ਖੁਸ਼ੀ ਵੀ ਮਨਾਈ ਜਾ ਰਹੀ ਹੈ। ਤਾਂ ਕੱਲੀ ਕੱਲੀ ਤਸਵੀਰ ਇਸ ਜੋ ਖੁਸ਼ੀ ਨੂੰ ਲੈ ਕੇ ਜੇ ਗੱਲ ਕਰ ਲਈਏ, ਇਸ ਸੀਟ ਨੂੰ ਲੈ ਕੇ, ਗੁਰਜੀਤ ਸਿੰਘ ਔਜਲੇ ਨੂੰ ਲੈ ਕੇ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਰਹੋ। ਬਣੇ ਰਹੋ ਜਗਬਾਣੀ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।